ਪਰ ਇਹਦੇ ਵਿੱਚ ਬੱਚਿਆਂ ਦਾ ਦੂਸਰਾ ਨੁਕਸਾਨ ਹੁੰਦਾ। ਜਿਹੜੇ ਉਹਨਾਂ ਨੇ ਆਪਦੇ ਡਾਕੂਮੈਂਟ ਦੇ ਵਿੱਚ ਵਾਰਡ ਲਿਖੇ ਹੋਏ ਆ ਨਾ, ਜਿਵੇਂ ਪਹਿਲਾਂ 7 ਲਿਖਿਆ ਹੋਇਆ ਸੀ, ਹੁਣ ਸਾਡਾ 15 ਬਣਾ ਰੱਖਿਆ। ਹੁਣ ਪਤਾ ਨਹੀਂ ਲੱਗ ਰਿਹਾ, 9 ਕੋਈ 10 ਕਹਿੰਦਾਗਾ। ਉਹ ਡਾਕੂਮੈਂਟਾਂ ਦੇ ਵਿੱਚ ਬੱਚਿਆਂ ਨੂੰ ਜਾਂ ਸਾਨੂੰ ਸਾਰਿਆਂ ਨੂੰ ਬਹੁਤ ਵੱਡੀ ਪ੍ਰੋਬਲਮ ਆਊਗੀ। ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ ਸਹੀ ਕੀਤਾ ਜਾਵੇ, ਵਾਰਡ ਉਵੇਂ ਹੀ ਰਹਿਣ ਦਿੱਤੇ ਜਾਣੇ ਚਾਹੀਦੇ ਨੇ। ਜਿਹੜੀ ਵੋਟਾਂ ਵੋਟਾਂ ਵਾਲੀ ਗੱਲ ਹੈ, ਕੋਈ ਗੱਲ ਨਹੀਂ, ਇਹਦਾ ਪਤਾ ਲੱਗ ਜੂਗਾ ਕੌਣ ਕਿੰਨੇ ਪਾਣੀ 'ਚ ਆ। ਨਹੀਂ, ਫਿਰ ਪੁਰਾਣਾ 7 ਸੀਗਾ, ਜਿਵੇਂ ਹਜੇ ਵੀ ਸਾਡੇ ਜਿਹੜੇ ਆਧਾਰ ਕਾਰਡ ਨੇ ਉਹਨਾਂ ਦੇ 7 ਨੰਬਰ ਲਿਖਿਆ ਜਾ ਰਿਹਾ, ਉਸ ਹਿਸਾਬ ਨਾਲ ਕਰ ਲੈਂਦੇ ਨਾ। ਹੁਣ ਦੱਸੋ, ਪਹਿਲਾਂ 7 ਲਿਖਿਆ ਹੋਇਆ ਸੀ, ਹੁਣ ਕੁਛ ਅੱਧੇ ਬੰਦਿਆਂ ਨੇ 15 ਕਰਵਾ ਲਿਆ, ਹੁਣ ਉਹਦੇ ਕਿੰਨੇ ਕਰਵਾਵਾਂਗੇ ਅਸੀਂ, ਕਿੱਧਰ ਜਾਵਾਂਗੇ, ਤੁਸੀਂ ਦੱਸੋ।
ਹੁਣ ਤੁਹਾਡਾ ਉਸ ਤੇ ਕੀ ਸਟੈਂਡ ਹੋਊਗਾ? ਤੁਸੀਂ ਕੀ ਉਸ ਤੇ ਸਟੈਂਡ ਲੈ ਰਹੇ ਹੋਗੇ?
ਅਸੀਂ ਅੱਗੇ ਸਾਰੀ ਸਾਡੀ ਕਾਂਗਰਸ ਪਾਰਟੀ ਖੜੇ ਆ, ਅਸੀਂ ਆਪਦਾ ਅੱਗੇ ਜਾ ਕੇ ਦੇਖਦੇ ਹਾਂ ਅਸੀਂ ਕੀ ਆਪਦਾ ਪਲਾਨ ਕਰਾ ਕੇ ਕਰਾਂਗੇ, ਇਹਦੇ ਖਿਲਾਫ ਲੜਾਂਗੇ ਅਸੀਂ।
ਕੋਈ ਅੱਗੇ ਕੋਰਟ ਤੇ ਅਪਲਾਈ ਕਰਨ ਦੀ ਕੋਈ
ਬਿਲਕੁਲ, ਬਿਲਕੁਲ, ਬਿਲਕੁਲ ਕਰਾਂਗੇ।
ਤੇ ਇੱਕ ਕੱਲ ਐਮਐਲਏ ਸਾਹਿਬ ਨੇ ਇਹ ਵੀ ਕਿਹਾ ਕਿ ਮੈਂ ਵਿਕਾਸ ਲਈ ਫੰਡ ਲੈ ਕੇ ਆਉਣਾ, ਤੇ ਤੁਸੀਂ ਐਮਸੀ ਜਿਹੜੇ ਹੋ ਉਧਰ ਪਤਾ ਕਰ ਉਸ ਬਾਰੇ ਤੁਸੀਂ ਕੀ ਕਹੋਗੇ?
ਐਮਐਲਏ ਸਾਹਿਬ ਨੇ ਆਪਦੇ ਬੰਦੇ ਸਾਡੇ ਕੋਲੇ ਭੇਜ ਕੇ ਉਹਨਾਂ ਨੇ ਕਿਹਾ ਸੀਗਾ ਵੀ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਤੁਸੀਂ ਮੈਨੂੰ ਦੱਸੋ ਵੀ ਸਾਡੀ 1 ਸਾਲ ਸਰਕਾਰ ਰਹੀ ਹੈ ਜਦੋਂ ਅਸੀਂ ਐਮਸੀ ਜਿੱਤੇ ਸੀਗੇ, ਅਸੀਂ ਇਹ ਕਦੇ ਮੁੱਦਾ ਹੀ ਨਹੀਂ ਉੱਠਣ ਦਿੱਤਾ। ਅਸੀਂ ਰਲ ਮਿਲ ਕੇ 19 ਦੇ 19 ਵਾਰਡਾਂ ਦਾ ਕੰਮ ਇਕੱਠਾ ਪਵਾ ਲੈਂਦੇ ਸੀ ਵੰਡ ਕੇ ਪੈਸਿਆਂ ਦੇ ਹਿਸਾਬ ਨਾਲ। ਹੁਣ ਐਮਐਲਏ ਸਾਹਿਬ ਕਹਿੰਦੇ ਮੇਰੇ ਕੋਲ 7 ਕਰੋੜ ਰੁਪਈਆ ਸਾਡੇ ਕੋਲ ਆਇਆ ਹੋਇਆ ਸਰਕਾਰ ਦਾ, ਉਹਦੇ 'ਚ ਤੁਸੀਂ ਮੈਨੂੰ ਦਿਖਾ ਦਿਓ 15 ਨੰਬਰ ਵਾਰਡ ਦਾ ਨਰੇਸ਼ ਦਾ ਇੱਕ ਵੀ ਕੰਮ ਨਹੀਂ। ਇਹਨਾਂ ਨੇ ਸਾਨੂੰ ਪੁੱਛਿਆ ਹੀ ਨਹੀਂ ਹੈਗਾ। ਟੈਂਡਰ ਕਿੱਥੇ ਲੱਗਦੇ ਨੇ? ਚੇਅਰਮੈਨ ਸਾਹਿਬ ਦੇ ਦਫ਼ਤਰ 'ਚ ਬਹਿ ਕੇ ਈਓ ਨੂੰ ਉੱਥੇ ਬੁਲਾ ਲੈਂਦੇ ਨੇ। ਮੈਨੂੰ ਇਹ ਦੱਸੋ, ਚੇਅਰਮੈਨ ਦਾ ਉੱਥੇ ਕੀ ਕੰਮ? ਐਮਐਲਏ ਸਾਹਿਬ ਹੋਣ, ਐਮਸੀ ਹੋਣ, ਉਹ ਸਾਡਾ ਕੰਮ ਆ ਉੱਥੇ ਅਸੀਂ ਦੇਖਣਾ। ਉੱਥੇ ਸਤੀਸ਼ ਸਿੰਗਲਾ ਚੇਅਰਮੈਨ ਸਾਹਿਬ ਦਾ ਕੀ ਕੰਮ ਆ ਜੀ?
ਸਮਾਂ ਥੋੜਾ ਰਹਿ ਗਿਆ ਤੁਹਾਡੇ, ਹੁਣ ਅੱਗੇ ਇਲੈਕਸ਼ਨ ਆਣੇ ਨੇ, ਫਰਵਰੀ ਤੱਕ ਸ਼ਾਇਦ ਆ ਜਾਣ। ਲੱਗਦਾ ਨਹੀਂ ਕਿ ਵੀ ਵੋਟਰਾਂ ਦਾ, ਵਾਰਡ ਵਾਸੀਆਂ ਦਾ ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ ਵਿਕਾਸ ਕਰਨ?
ਇਹ ਤਾਂ 5-4 ਸਾਲ ਦਾ ਹੀ ਹੋ ਰਿਹਾ ਜੀ। ਪਿਛਲੇ ਜਿੱਦੇ ਦੀ ਆਹ ਝਾੜੂ ਸਰਕਾਰ ਆਈ ਉਦੋਂ ਦਾ ਹੋ ਰਿਹਾ, ਕਿਹੜਾ ਅੱਜ ਦਾ ਸ਼ੁਰੂ ਹੋਇਆ ਜੀ? ਦੱਸੋ ਕਿਹੜਾ ਕੰਮ ਕੀਤਾ ਇਹਨਾਂ ਨੇ? ਨਾਸ ਮਾਰਤਾ। ਅਸੀਂ ਕਿੰਨੀਆਂ ਵੀਡੀਓ, ਕਿੰਨੇ ਪੱਤਰਕਾਰ ਵੀਰਾਂ ਨੂੰ, ਤੁਸੀਂ ਪਿਛਲੀਆਂ ਖਬਰਾਂ ਕੱਢ ਕੇ ਦੇਖ ਲਿਓ, ਕਿੰਨੇ ਇਹਨਾਂ ਨੂੰ ਹੱਥ ਜੋੜੇ ਨੇ ਵੀ ਰਲ ਮਿਲ ਕੇ ਬਹਿ ਕੇ ਕਰ ਲਈਏ। ਹੁਣ ਵੀ ਆ ਤੁਸੀਂ ਪ੍ਰੈਸ ਖੜੀ ਹੋ ਸਾਹਮਣੇ, ਮੈਂ ਤੁਹਾਨੂੰ ਜ਼ਬਾਨ ਦਿੰਨਾ, ਤੁਸੀਂ ਤੜਕੀ ਮੀਟਿੰਗ ਰੱਖੋ। ਇਹ ਕਹਿੰਦੇ 7 ਕਰੋੜ ਰੁਪਈਏ ਲੱਗਣ ਨਹੀਂ ਦੇ ਰਹੇ, ਤੜਕੀ ਮੀਟਿੰਗ ਰੱਖੋ, ਬੋਲੋ ਕਿੱਥੇ ਸਾਈਨ ਕਰਾਉਣੇ ਆ। ਤੁਸੀਂ ਇੱਕ ਸਾਈਨ ਨੂੰ ਕਹਿੰਦੇ ਅਸੀਂ ਦਸੇ ਉਂਗਲਾਂ ਲਾ ਦਿਆਂਗੇ, ਇੱਕ ਅੰਗੂਠੇ ਨੂੰ ਕਹਿੰਦੇ ਆ ਦਸੇ ਉਂਗਲਾਂ ਲਾਉਣੇ ਆ। ਲਿਆਓ, ਤੜਕੀ ਰੱਖੋ ਮੀਟਿੰਗ ਤੁਸੀਂ।